ਅੱਜ ਪ੍ਰਸ਼ਾਸਨ ਭਰੋਸਾ ਦੇ ਰਿਹਾ ਲਗਾਤਾਰ।
ਸਰ, ਕੋਈ ਸਾਨੂੰ ਕਿਸੇ ਵੀ ਚੀਜ਼ ਦਾ ਨਹੀਂ ਯਕੀਨ ਹੋਣ ਡਿਆ। ਅਸੀਂ ਵੇਖੋ, 26 ਤਰੀਕ ਦਾ ਸਾਡਾ ਇਨਸੀਡੈਂਟ ਹੋਇਆ ਵਾ, ਠੀਕ ਹੈ। ਇਹਨਾਂ ਨੇ ਸਾਡੇ ਤੋਂ ਪੁਲਿਸ ਡਿਪਾਰਟਮੈਂਟ ਸਾਰੇ ਹਰ ਤਰ੍ਹਾਂ ਦੀ ਫੋਰਸ ਉੱਥੇ ਆਈ ਸੀ ਸਿਵਲ ਹਸਪੀਟਲ। ਮੇਰੇ ਫਾਦਰ ਤੇ ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ, ਤੁਸੀਂ FIR ਕਰਾਓ ਕਰਾਓ। ਸਾਨੂੰ ਕੋਈ ਡੈੱਡ ਬੋਡੀ ਨਹੀਂ ਇਹਨਾਂ ਨੇ ਉਦੋਂ ਉਸ ਟਾਈਮ ਵਿਖਾਲੀ ਹੋਈ ਸੀ, ਠੀਕ ਹੈ। ਇਹਨਾਂ ਦੇ ਕਹਿਣ ਤੇ ਆਪਾਂ ਇਹਨਾਂ ਨੂੰ ਸਟੇਟਮੈਂਟ ਦੇ ਕੇ ਅਸੀਂ ਆਪਣੇ ਘਰ ਚਲੇ ਗਏ ਹਾਂ। ਪਰ ਅੱਜ 26 ਤਰੀਕ ਤੋਂ ਅੱਜ ਤੱਕ ਇਹਨਾਂ ਨੇ ਇਨਵੈਸਟੀਗੇਟ ਕੀ ਕੀਤਾ, ਸਾਨੂੰ ਕੁਛ ਵੀ ਤੇ ਦੱਸੇ। ਸਾਨੂੰ FIR ਦੀ ਕਾਪੀ ਤੱਕ ਪ੍ਰੋਵਾਈਡ ਨਹੀਂ ਕੀਤੀ ਹੋਈ ਇਹਨਾਂ ਨੇ। ਇੰਨਾ ਹਾਈਲਾਈਟਡ ਕੇਸ ਹੋਣ ਦੇ ਬਾਵਜੂਦ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਵੀ ਹਾਈਲਾਈਟਡ ਹੀ ਹੋਣੀ ਚਾਹੀਦੀ ਨਾ ਥੋੜੀ, ਮਤਲਬ ਥੋੜਾ ਫਾਸਟ ਤੇ ਕਰਨ। ਇਹ ਪੂਰਾ ਪ੍ਰੀ ਪਲੈਨਿੰਗ ਹੈ।
ਅੱਛਾ, ਬਿਲਕੁਲ ਬਿਲਕੁਲ। ਮੈਨੂੰ ਇੱਕ ਚੀਜ਼ ਦੱਸ ਦਿਓ, ਜੱਗੂ ਦਾ ਖਾਸ ਹੀ ਤਾਂ ਕਰਕੇ ਸਮਝਦੇ ਉਸ ਦਾ ਕਤਲ ਕੀਤਾ ਗਿਆ?
ਨਹੀਂ, ਖਾਸ ਵੇਖੋ, ਮੇਰਾ ਉਹ ਰਿਸ਼ਤੇਦਾਰ ਜੱਗੂ ਵੀਰ ਸਾਡਾ ਵੀਰ ਲੱਗਦਾ, ਮੇਰੇ ਖਾਸ ਨਾਨਕੇ ਆ ਭਗਵਾਨਪੁਰ, ਮੇਰੇ ਮਾਮੀ ਜੀ ਲੱਗਦੇ ਆ ਉਹ। ਤਾਂ ਹੁਣ ਇਹਦਾ ਮਤਲਬ ਇਹ ਥੋੜੀ ਜਿਹੜਾ ਬੰਦਾ ਰਿਸ਼ਤੇਦਾਰ ਤੇ ਰਿਸ਼ਤੇਦਾਰਾਂ ਦੇ ਘਰ 'ਚ ਜਾ ਜਾ ਕੇ ਤੁਸੀਂ ਮਾਰੋ ਉਹਨਾਂ ਨੂੰ। ਜੇ ਜੱਗੂ ਵੀਰ ਦੀ ਵੀ ਗੱਲ ਕਰੀਏ ਨਾ, ਉਹ ਵੀ ਇੰਨਾ ਇੱਦਾਂ ਹੀ ਪੁਲਿਸ ਵਾਲਿਆਂ ਨੇ ਝੂਠੇ ਪਰਚੇ ਪਾ ਪਾ ਕੇ ਉਹਨੂੰ ਉਸ ਦਲਦਲ 'ਚ ਵਾੜਤਾ ਜਿੱਥੋਂ ਉਹ ਨਿਕਲਿਆ ਹੀ ਨਹੀਂ ਬਾਅਦ ਵਿੱਚ।
ਇਸ ਸਾਰੇ
ਖਿਡਾਰੀ ਰਿਹਾ ਉਹ ਵੀ ਕਬੱਡੀ ਦਾ, ਸਭ ਨੂੰ ਪਤਾ ਉਹਦੀ ਬੈਕਗ੍ਰਾਉਂਡ ਸਭ ਨੂੰ ਪਤਾ ਵਾ। ਪਰ ਜਦੋਂ ਇੱਕ ਤੁਹਾਨੂੰ ਪਤਾ ਇੱਕ ਵਾਰੀ ਬੰਦੇ ਦਾ ਨਾਂ ਲੱਗ ਜਾਂਦਾ ਨਾ, ਦੁਨੀਆ ਗੈਂਗਸਟਰ ਗੈਂਗਸਟਰ, ਕਿਸੇ ਤੇ ਨਿੱਕਾ ਜਿਹਾ ਵੀ ਪਰਚਾ ਹੁੰਦਾ, ਹਰ ਬੰਦਾ ਕਹਿ ਦਿੰਦਾ ਇਹ ਤੇ ਗੈਂਗਸਟਰ ਆ, ਇਹ ਤੇ ਗੈਂਗਸਟਰ। ਹੁਣ ਜੱਗੂ ਦੇ ਕਿੰਨੇ ਰਿਸ਼ਤੇਦਾਰ ਆ, ਹਰ ਰਿਸ਼ਤੇਦਾਰਾਂ ਵਿੱਚ ਭਾਜੀ ਮੁੰਡੇ ਵੀ ਹੈਗੇ ਆ। ਹੁਣ ਹਰ ਮੁੰਡਿਆਂ ਨੂੰ ਤੁਸੀਂ ਉਹਨਾਂ ਨਾਲ ਜੋੜ ਕੇ ਤੁਸੀਂ ਗੈਂਗਸਟਰ ਥੋੜੀ ਕਹਿ ਦੋਗੇ।
ਅੱਛਾ ਭੈਣ, ਇੱਕ ਚੀਜ਼ ਦੱਸਿਓ, ਸਾਰਾ ਕੁਝ ਪਤਾ ਲੱਗਾ ਸੀ
ਇਸ ਮਾਮਲੇ 'ਚ ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਪੁਲਿਸ ਦੀ ਕਾਰਵਾਈ
ਪੁਲਿਸ ਕੋਈ ਨਹੀਂ ਕਾਰਵਾਈ ਕਰਨਗੇ।
ਭੈਣ, ਸਾਰਾ ਕੁਝ ਦੇਖਿਆ ਸੀ, ਕਹਿੰਦੇ ਸੀ ਕਿ ਜੱਗੂ ਦਾ ਕਾਰੋਬਾਰ ਸਾਂਭਦੇ ਜੱਗੂ ਦਾ।
26 ਤਰੀਕ ਦਾ ਇਨਸੀਡੈਂਟ ਨਾ ਇਹਨਾਂ ਨੇ ਕੀ ਕੀਤਾ? ਨਹੀਂ ਸਰ, ਕਿੱਦਾਂ ਉਹੀ ਕਿਸੇ ਦੇ ਘਰ ਦਾ ਕੋਈ ਕਿੱਦਾਂ ਕਾਰੋਬਾਰ ਸਾਂਭ ਸਕਦਾ?
ਬਿਲਕੁਲ।
ਉਹਨਾਂ ਦੇ ਖੁਦ ਦੇ ਆਪਣੇ ਬ੍ਰਦਰ ਵੀ ਹੈਗੇ ਆ, ਠੀਕ ਆ। ਤੇ ਉਹ ਕਿਸੇ ਦੇ, ਹੁਣ ਸਾਡਾ ਆਪਣਾ ਘਰ ਆ, ਰਿਸ਼ਤੇਦਾਰੀ ਆਪਣੀ ਜਗ੍ਹਾ, ਕਾਰੋਬਾਰ ਆਪਣੀ ਜਗ੍ਹਾ। ਕਦੀ ਇੱਦਾਂ ਹੋਇਆ ਸਾਹਮਣੇ ਵਾਲੇ ਰਿਸ਼ਤੇਦਾਰ ਦਾ ਕੰਮ ਹੈ ਤੇ ਉੱਥੇ ਮੈਂ ਜਾ ਕੇ ਬਹਿ ਜਾ? ਜੋ ਕੰਮ ਉਹਨਾਂ ਕਰਨਾ ਕੁਛ ਵੀ ਆ, ਉਹ ਅਗਲੇ ਦਾ ਹੀ ਕੰਮ ਆ। ਤੇ ਨਾਲੇ ਇਹ ਕਿਤੇ ਲਿਖਿਆ ਥੋੜੀ ਆ ਵੀ ਜੱਗੂ ਭਗਵਾਨਪੁਰੀਆ, ਜੇ ਸਾਰੀ ਦੁਨੀਆ ਕਹਿਣ ਡਈ ਆ ਵੀ ਉਹ ਸਮਗਲਰ ਆ, ਇਹ ਆ, ਉਹ ਆ, ਦੁਨੀਆ ਦੇ ਇੱਕ ਦੇ ਪਿੱਛੇ ਸਾਰੇ ਲੱਗੀ ਜਾਣ ਡੇ ਆ।
ਅੱਜ ਪਰ ਇੱਕ ਭੈਣ ਦਾ ਭਰਾ ਚਲਾ ਗਿਆ, ਉਹ ਕਦੇ ਨਹੀਂ ਆਉਣਾ ਵਾ।
ਬੜਾ ਮੇਰੇ ਵੀਰ ਦਾ ਬੜੀ ਬੇਰਹਿਮੀ ਕਤਲ ਕੀਤਾ, ਐਟਲੀਸਟ ਉਹ ਬੰਦੇ ਤੇ ਫੜਨ।
ਜਿਹੜੀ ਹੁਣ ਪੁਲਿਸ ਨੇ ਜਿਹੜਾ ਆਸ਼ਵਾਸਨ ਦਿੱਤਾ, ਤੁਸੀਂ ਸੰਤੁਸ਼ਟ ਹੋ ਉਹਦੇ ਤੋਂ ਅਸੀਂ ਕਾਰਵਾਈ
ਕੀ ਦਿੱਤਾ ਤੁਹਾਨੂੰ ਵਿਸ਼ਵਾਸ? ਹੁਣ ਪੁਲਿਸ
ਸਰ,
ਕਰਾਂਗੇ?
ਆਈ ਸੀ, ਪੁਲਿਸ ਨੇ ਕੀ ਵਿਸ਼ਵਾਸ?
ਉਹਨਾਂ ਨੇ ਕਿਹਾ ਸੀ ਆਪਾਂ ਇਨਵੈਸਟੀਗੇਟ ਕਰਾਂਗੇ, ਤੁਸੀਂ ਇਸ ਚੀਜ਼ ਵਾਸਤੇ ਪੇਸ਼ੈਂਸ ਰੱਖੋ ਕਿਉਂਕਿ ਹਾਈਲਾਈਟਡ ਕੇਸ ਹੈ ਤੇ ਇਸ ਚੀਜ਼ ਤੇ ਟਾਈਮ ਲੱਗਦਾ।
ਇੱਕ ਦਰਖਾਸਤ ਵੀ ਦਿੱਤੀ ਗਈ ਹੈ ਤੁਹਾਡੇ ਪਰਿਵਾਰ ਵੱਲੋਂ, ਉਹਦੇ ਬਾਰੇ ਕੋਈ ਦੱਸਿਆ ਪੁਲਿਸ ਨੇ?
ਨਹੀਂ ਸਰ, ਉਹ ਆਂਦੇ ਸੀ ਕਿ ਆਪਾਂ ਤੁਹਾਨੂੰ ਇਸ ਚੀਜ਼ ਦਾ ਯਕੀਨ ਦਿਵਾਉਂਦੇ ਹਾਂ ਵੀ ਤੁਸੀਂ ਆਪਣਾ ਧਰਨਾ ਚੁੱਕੋ, ਇਸ ਚੀਜ਼ ਨੂੰ ਟਾਈਮ ਲੱਗਣਾ।
ਭੈਣ ਚਲੋ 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 ਤੁਸੀਂ।
ਮੀਡੀਆ।
ਇਹਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ, ਕੀ ਮੰਗ ਆ ਤੇ ਪੁਲਿਸ ਵੱਲੋਂ ਕੀ ਵਿਸ਼ਵਾਸ ਦਿੱਤਾ ਗਿਆ?
ਇਹਨਾਂ ਦੀ ਕੋਈ ਨੀ, ਜਿਹੜਾ 185 ਨੰਬਰ FIR ਦਰਜ ਹੋਈ ਆ, ਉਹਦੇ ਵਿੱਚ ਅਣਪਛਾਤਿਆਂ ਨੇ ਜਿਹੜੇ ਵਿਅਕਤੀ ਆ, ਉਹਨਾਂ ਨੇ ਇਹਨਾਂ ਦੇ ਗੋਲੀਆਂ ਚਲਾ ਕੇ ਇਹਦੀ ਡੈਥ ਹੋਈ ਆ। ਉਹਦੇ ਸੰਬੰਧੀ ਇਹਨਾਂ ਨੂੰ ਜੋ ਵੀ ਇਹਨਾਂ ਦੀ ਮੰਗ ਸੀ, ਇਹਨਾਂ ਨੇ ਕੋਈ ਐਪਲੀਕੇਸ਼ਨ ਉਹ ਰਿਸੀਵ ਕਰ ਲਈ ਅਸੀਂ। ਹੁਣ ਉਹ ਧਰਨਾ ਖਤਮ ਹੋ ਰਿਹਾ, ਉਹ ਇਨਵੈਸਟੀਗੇਸ਼ਨ ਕਰ ਰਹੇ ਆ।
ਤੇ ਸਰ, ਇਹਨਾਂ ਦਾ ਕਹਿਣਾ ਸੀ ਕਿ ਅਸੀਂ ਇੱਕ ਦਰਖਾਸਤ ਦਿੱਤੀ ਹੋਈ ਆ 5
ਉਹ ਮੈਂ ਰਿਸੀਵ ਕੀਤੀ ਹੈ ਨਾ, ਉਹ ਤਾਂ ਹੀ ਤਾਂ ਸੈਟੀਸਫਾਈ ਹੋਇਆ ਨਾ। ਹਾਂ, ਉਹ 185 ਜਿਹੜਾ ਮੁਕੱਦਮਾ ਉਹਦੇ ਮੁਤਲਕਾ ਹੀ ਹੈ, ਉਹ ਅਸੀਂ ਕਰ ਰਹੇ ਹਾਂ FIR।
ਨਹੀਂ, ਉਹ ਉਹਨਾਂ ਨੇ ਕੱਲ ਜਿਹੜਾ ਹੋਇਆ ਉਹਨਾਂ ਨੂੰ ਸਾਰਾ ਪਤਾ, ਬਾਕੀ ਉਹ ਮਦਈ ਜੋ ਕਹਿੰਦੇ ਉਹੀ ਹੋਏਗਾ।
ਤੇ ਹੁਣ ਕੀ ਕੀ ਗੱਲਬਾਤ ਹੋਈ?
ਹੁਣ ਇਹ ਹੋਈ ਆ ਵੀ ਠੀਕ ਆ, ਉਹ ਸੈਟੀਸਫਾਈ ਹੋ ਗਿਆ, ਜੋ ਉਹਨਾਂ ਨੇ ਕਿਹਾ ਅਸੀਂ ਉਹ ਮੰਨਿਆ। ਹੁਣ ਉਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਲਿਆਂਗੇ।
ਧਰਨਾ ਚੁੱਕਣ ਜਾ ਰਹੇ?
ਆ ਚੁੱਕ ਰਹੇ ਆ।
ਸਰਕਾਰਾਂ ਨੇ ਝੂਠੇ ਪਰਚਿਆਂ ਦੇ ਪਾਉਣ ਦੇ ਚੱਕਰਾਂ 'ਚ ਮੇਰੇ ਵੀਰ ਨੂੰ ਇਹੋ ਜਿਹੀ ਦੁਨੀਆ ਅੱਜ ਕੱਲ੍ਹ ਤਾਂ ਨਿਕਲਿਆ ਹੀ ਨਹੀਂ ਗਿਆ ਉਹਦੇ ਕੋਲ।
ਪ੍ਰਸ਼ਾਸਨ ਨੇ ਹੁਣ ਭਰੋਸਾ ਦਿੱਤਾ ਜੀ
ਅੱਜ ਪ੍ਰਸ਼ਾਸਨ ਭਰੋਸਾ ਦੇ ਰਿਹਾ ਲਗਾਤਾਰ।
ਸਰ, ਕੋਈ ਸਾਨੂੰ ਕਿਸੇ ਵੀ ਚੀਜ਼ ਦਾ ਨਹੀਂ ਯਕੀਨ ਹੋਣ ਡਿਆ। ਅਸੀਂ ਵੇਖੋ, 26 ਤਰੀਕ ਦਾ ਸਾਡਾ ਇਨਸੀਡੈਂਟ ਹੋਇਆ ਵਾ, ਠੀਕ ਹੈ। ਇਹਨਾਂ ਨੇ ਸਾਡੇ ਤੋਂ ਪੁਲਿਸ ਡਿਪਾਰਟਮੈਂਟ ਸਾਰੇ ਹਰ ਤਰ੍ਹਾਂ ਦੀ ਫੋਰਸ ਉੱਥੇ ਆਈ ਸੀ ਸਿਵਲ ਹਸਪੀਟਲ। ਮੇਰੇ ਫਾਦਰ ਤੇ ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ, ਤੁਸੀਂ FIR ਕਰਾਓ ਕਰਾਓ। ਸਾਨੂੰ ਕੋਈ ਡੈੱਡ ਬੋਡੀ ਨਹੀਂ ਇਹਨਾਂ ਨੇ ਉਦੋਂ ਉਸ ਟਾਈਮ ਵਿਖਾਲੀ ਹੋਈ ਸੀ, ਠੀਕ ਹੈ। ਇਹਨਾਂ ਦੇ ਕਹਿਣ ਤੇ ਅਸੀਂ ਆਪਾਂ ਇਹਨਾਂ ਨੂੰ ਸਟੇਟਮੈਂਟ ਦੇ ਕੇ ਅਸੀਂ ਆਪਣੇ ਘਰ ਚਲੇ ਗਏ ਆ। ਪਰ ਅੱਜ 26 ਤਰੀਕ ਤੋਂ ਅੱਜ ਤੱਕ ਇਹਨਾਂ ਨੇ ਇਨਵੈਸਟੀਗੇਟ ਕੀ ਕੀਤਾ, ਸਾਨੂੰ ਕੁਛ ਵੀ ਤੇ ਦੱਸੇ। ਸਾਨੂੰ FIR ਦੀ ਕਾਪੀ ਤੱਕ ਪ੍ਰੋਵਾਈਡ ਨਹੀਂ ਕੀਤੀ ਹੋਈ ਇਹਨਾਂ ਨੇ। ਇੰਨਾ ਹਾਈਲਾਈਟਡ ਕੇਸ ਹੋਣ ਦੇ ਬਾਵਜੂਦ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਵੀ ਹਾਈਲਾਈਟਡ ਹੀ ਹੋਣੀ ਚਾਹੀਦੀ ਨਾ ਥੋੜੀ, ਮਤਲਬ ਥੋੜਾ ਫਾਸਟ ਤੇ ਕਰਨ। ਇਹ ਪੂਰਾ ਪ੍ਰੀ ਪਲੈਨਿੰਗ ਹੈ।
ਅੱਛਾ, ਬਿਲਕੁਲ ਬਿਲਕੁਲ। ਮੈਨੂੰ ਇੱਕ ਚੀਜ਼ ਦੱਸ ਦਿਓ, ਜੱਗੂ ਦਾ ਖਾਸ ਸੀ ਤਾਂ ਕਰਕੇ ਸਮਝਦੇ ਉਸ ਦਾ ਕਤਲ ਕੀਤਾ ਗਿਆ?
ਨਹੀਂ, ਖਾਸ ਵੇਖੋ, ਮੇਰਾ ਉਹ ਰਿਸ਼ਤੇਦਾਰ ਜੱਗੂ ਵੀਰ ਸਾਡਾ ਵੀਰ ਲੱਗਦਾ। ਮੇਰੇ ਖਾਸ ਨਾਨਕੇ ਆ ਭਗਵਾਨਪੁਰ, ਮੇਰੇ ਮਾਮੀ ਜੀ ਲੱਗਦੇ ਆ ਉਹ। ਤਾਂ ਹੁਣ ਇਹਦਾ ਮਤਲਬ ਇਹ ਥੋੜੀ ਜਿਹੜਾ ਬੰਦਾ ਰਿਸ਼ਤੇਦਾਰ ਤੇ ਰਿਸ਼ਤੇਦਾਰਾਂ ਦੇ ਘਰ 'ਚ ਜਾ ਜਾ ਕੇ ਤੁਸੀਂ ਮਾਰੋ ਉਹਨਾਂ ਨੂੰ। ਜੇ ਜੱਗੂ ਵੀਰ ਦੀ ਵੀ ਗੱਲ ਕਰੀਏ ਨਾ, ਉਹ ਵੀ ਇੰਨਾ ਇਦਾਂ ਹੀ ਪੁਲਿਸ ਵਾਲਿਆਂ ਨੇ ਝੂਠੇ ਪਰਚੇ ਪਾ ਪਾ ਕੇ ਉਹਨੂੰ ਉਸ ਦਲਦਲ 'ਚ ਵਾੜਤਾ ਜਿੱਥੋਂ ਉਹ ਨਿਕਲਿਆ ਹੀ ਨਹੀਂ ਬਾਅਦ ਵਿੱਚ।
ਇਸ ਸਾਰੇ
ਖਿਡਾਰੀ ਰਿਹਾ ਉਹ ਵੀ ਕਬੱਡੀ ਦਾ, ਸਭ ਨੂੰ ਪਤਾ ਉਹਦੀ ਬੈਕਗ੍ਰਾਉਂਡ, ਸਭ ਨੂੰ ਪਤਾ ਵਾ। ਪਰ ਜਦੋਂ ਇੱਕ ਤੁਹਾਨੂੰ ਪਤਾ ਇੱਕ ਵਾਰੀ ਬੰਦੇ ਦਾ ਨਾਂ ਲੱਗ ਜਾਂਦਾ ਨਾ, ਦੁਨੀਆ ਗੈਂਗਸਟਰ ਗੈਂਗਸਟਰ, ਕਿਸੇ ਤੇ ਨਿੱਕਾ ਜਿਹਾ ਵੀ ਪਰਚਾ ਹੁੰਦਾ, ਹਰ ਬੰਦਾ ਕਹਿ ਦਿੰਦਾ ਇਹ ਤੇ ਗੈਂਗਸਟਰ ਆ, ਇਹ ਤੇ ਗੈਂਗਸਟਰ। ਹੁਣ ਜੱਗੂ ਦੇ ਕਿੰਨੇ ਰਿਸ਼ਤੇਦਾਰ ਆ, ਹਰ ਰਿਸ਼ਤੇਦਾਰਾਂ ਵਿੱਚ ਭਾਜੀ ਮੁੰਡੇ ਵੀ ਹੈਗੇ ਆ। ਹੁਣ ਹਰ ਮੁੰਡਿਆਂ ਨੂੰ ਤੁਸੀਂ ਉਹਨਾਂ ਨਾਲ ਜੋੜ ਕੇ ਤੁਸੀਂ ਗੈਂਗਸਟਰ ਥੋੜੀ ਕਹਿ ਦੋਗੇ।
ਅੱਛਾ ਭੈਣ, ਇੱਕ ਚੀਜ਼ ਦੱਸਿਓ, ਸਾਰਾ ਕੁਝ ਪਤਾ ਲੱਗਾ ਸੀ
ਇਸ ਮਾਮਲੇ 'ਚ ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਪੁਲਿਸ ਦੀ ਕਾਰਵਾਈ
ਪੁਲਿਸ ਕੋਈ ਨਹੀਂ ਕਾਰਵਾਈ ਕਰਨਗੇ।
ਭੈਣ, ਸਾਰਾ ਕੁਝ ਦੇਖਿਆ ਸੀ, ਕਹਿੰਦੇ ਸੀ ਕਿ ਜੱਗੂ ਦਾ ਕਾਰੋਬਾਰ ਸਾਂਭਦੇ ਜੱਗੂ ਦਾ।
26 ਤਰੀਕ ਦਾ ਇਨਸੀਡੈਂਟ ਨਾ ਇਹਨਾਂ ਨੇ ਕੀ ਕੀਤਾ? ਨਹੀਂ ਸਰ, ਕਿੱਦਾਂ ਉਹੀ ਕਿਸੇ ਦੇ ਘਰ ਦਾ ਕੋਈ ਕਿੱਦਾਂ ਕਾਰੋਬਾਰ ਸਾਂਭ ਸਕਦਾ?
ਬਿਲਕੁਲ।
ਉਹਨਾਂ ਦੇ ਖੁਦ ਦੇ ਆਪਣੇ ਬ੍ਰਦਰ ਵੀ ਹੈਗੇ ਆ, ਠੀਕ ਆ। ਤੇ ਉਹ ਕਿਸੇ ਦੇ, ਹੁਣ ਸਾਡਾ ਆਪਣਾ ਘਰ ਆ, ਰਿਸ਼ਤੇਦਾਰੀ ਆਪਣੀ ਜਗ੍ਹਾ, ਕਾਰੋਬਾਰ ਆਪਣੀ ਜਗ੍ਹਾ। ਕਦੀ ਇਦਾਂ ਹੋਇਆ ਸਾਹਮਣੇ ਵਾਲੇ ਰਿਸ਼ਤੇਦਾਰ ਦਾ ਕੰਮ ਹੈ ਤੇ ਉੱਥੇ ਮੈਂ ਜਾ ਕੇ ਬਹਿ ਜਾ? ਜੋ ਕੰਮ ਉਹਨਾਂ ਕਰਨਾ ਕੁਛ ਵੀ ਆ, ਉਹ ਅਗਲੇ ਦਾ ਹੀ ਕੰਮ ਆ। ਤੇ ਨਾਲੇ ਇਹ ਕਿਤੇ ਲਿਖਿਆ ਥੋੜੀ ਆ ਵੀ ਜੱਗੂ ਭਗਵਾਨਪੁਰੀਆ, ਜੇ ਸਾਰੀ ਦੁਨੀਆ ਕਹਿਣ ਡਈ ਆ ਵੀ ਉਹ ਸਮਗਲਰ ਆ, ਇਹ ਆ, ਉਹ ਆ, ਦੁਨੀਆ ਦੇ ਇੱਕ ਦੇ ਪਿੱਛੇ ਸਾਰੇ ਲੱਗੀ ਜਾਣ ਡੇ ਆ।
ਅੱਜ ਪਰ ਇੱਕ ਭੈਣ ਦਾ ਭਰਾ ਚਲਾ ਗਿਆ, ਉਹ ਕਦੇ ਨਹੀਂ ਆਣਾ ਵਾ।
ਬੜਾ ਮੇਰੇ ਵੀਰ ਦਾ ਬੜੀ ਬੇਰਹਿਮ ਕਤਲ ਕੀਤਾ, ਐਟਲੀਸਟ ਉਹ ਬੰਦੇ ਤੇ ਫੜਨ।
ਜਿਹੜੀ ਹੁਣ ਪੁਲਿਸ ਨੇ ਜਿਹੜਾ ਆਸ਼ਵਾਸਨ ਦਿੱਤਾ, ਤੁਸੀਂ ਸੰਤੁਸ਼ਟ ਹੋ ਉਹਦੇ ਤੋਂ ਵੀ ਅਸੀਂ ਕਾਰਵਾਈ ਕਰਾਂਗੇ?
ਕੀ ਦਿੱਤਾ ਤੁਹਾਨੂੰ ਵਿਸ਼ਵਾਸ? ਹੁਣ ਪੁਲਿਸ ਆਈ ਸੀ, ਪੁਲਿਸ ਨੇ ਕੀ ਵਿਸ਼ਵਾਸ?
ਸਰ, ਉਹਨਾਂ ਨੇ ਕਿਹਾ ਸੀ ਆਪਾਂ ਇਨਵੈਸਟੀਗੇਟ ਕਰਾਂਗੇ, ਤੁਸੀਂ ਇਸ ਚੀਜ਼ ਵਾਸਤੇ ਪੇਸ਼ੈਂਸ ਰੱਖੋ, ਕਿਉਂਕਿ ਹਾਈਲਾਈਟਡ ਕੇਸ ਹੈ ਤੇ ਇਸ ਚੀਜ਼ ਤੇ ਟਾਈਮ ਲੱਗਣਾ।
ਇੱਕ ਦਰਖਾਸਤ ਵੀ ਦਿੱਤੀ ਗਈ ਹੈ ਤੁਹਾਡੇ ਪਰਿਵਾਰ ਵੱਲੋਂ, ਉਹਦੇ ਬਾਰੇ ਕੁਝ ਦੱਸਿਆ ਪੁਲਿਸ ਨੇ?
ਨਹੀਂ ਸਰ, ਉਹ ਆਂਦੇ ਸੀ ਕਿ ਆਪਾਂ ਤੁਹਾਨੂੰ ਇਸ ਚੀਜ਼ ਦਾ ਯਕੀਨ ਦਿਵਾਉਂਦੇ ਹਾਂ ਵੀ ਤੁਸੀਂ ਆਪਣਾ ਧਰਨਾ ਚੁੱਕੋ, ਇਸ ਚੀਜ਼ ਨੂੰ ਟਾਈਮ ਲੱਗਣਾ।
ਭੈਣ, ਚਲੋ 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 ਤੁਸੀਂ।
ਮੀਡੀਆ।
ਇਹਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ, ਕੀ ਮੰਗ ਆ ਤੇ ਪੁਲਿਸ ਵੱਲੋਂ ਕੀ ਵਿਸ਼ਵਾਸ ਦਿੱਤਾ ਗਿਆ?
ਇਹਨਾਂ ਦੀ ਕੋਈ ਨੀ, ਜਿਹੜਾ 185 ਨੰਬਰ FIR ਦਰਜ ਹੋਈ ਆ, ਉਹਦੇ ਵਿੱਚ ਅਣਪਛਾਤਿਆਂ ਨੇ ਜਿਹੜੇ ਵਿਅਕਤੀ ਆ, ਉਹਨਾਂ ਨੇ ਇਹਨਾਂ ਦੇ ਗੋਲੀਆਂ ਚਲਾ ਕੇ ਇਹਦੀ ਡੈਥ ਹੋਈ ਆ, ਉਹਦੇ ਸੰਬੰਧੀ ਇਹਨਾਂ ਨੂੰ ਜੋ ਵੀ ਇਹਨਾਂ ਦੀ ਮੰਗ ਸੀ, ਇਹਨਾਂ ਨੇ ਕੋਈ ਐਪਲੀਕੇਸ਼ਨ ਉਹ ਰਿਸੀਵ ਕਰ ਲਈ ਅਸੀਂ। ਹੁਣ ਉਹ ਧਰਨਾ ਖਤਮ ਹੋ ਰਿਹਾ, ਉਹ ਇਨਵੈਸਟੀਗੇਸ਼ਨ ਕਰ ਰਹੇ ਆ।
ਤੇ ਸਰ, ਇਹਨਾਂ ਦਾ ਕਹਿਣਾ ਸੀ ਕਿ ਅਸੀਂ ਇੱਕ ਦਰਖਾਸਤ ਦਿੱਤੀ ਹੋਈ ਆ 5 ਲੋਕ।
ਉਹ ਮੈਂ ਰਿਸੀਵ ਕੀਤੀ ਹੈ ਨਾ, ਉਹ ਤਾਂ ਹੀ ਤਾਂ ਸੈਟੀਸਫਾਈ ਹੋਇਆ ਨਾ। ਹਾਂ, ਉਹ 185 ਜਿਹੜਾ ਮੁਕੱਦਮਾ ਉਹਦੇ ਮੁਤਲਕਾ ਹੀ ਹੈ, ਉਹ ਅਸੀਂ ਕਰ ਰਹੇ ਹਾਂ FIR। ਉਹ ਉਹਨਾਂ ਨੇ ਕੱਲ ਜਿਹੜਾ ਹੋਇਆ ਉਹਨਾਂ ਨੂੰ ਸਾਰਾ ਪਤਾ, ਬਾਕੀ ਉਹ ਮਦਈ ਜੋ ਕਹਿੰਦੇ ਉਹੀ ਹੋਏਗਾ।
ਤੇ ਹੁਣ ਕੀ ਕੀ ਗੱਲਬਾਤ ਹੋਈ?
ਹੁਣ ਇਹ ਹੋਈ ਹੈ ਵੀ ਠੀਕ ਆ, ਉਹ ਸੈਟੀਸਫਾਈ ਹੋ ਗਿਆ, ਜੋ ਉਹਨਾਂ ਨੇ ਕਿਹਾ ਅਸੀਂ ਉਹ ਮੰਨਿਆ। ਹੁਣ ਉਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਲਿਆਂਗੇ।
ਧਰਨਾ ਚੁੱਕਣ ਜਾ ਰਹੇ?
ਆ ਚੁੱਕ ਰਹੇ ਆ।
ਪ੍ਰਸ਼ਾਸਨ ਨੇ ਹੁਣ ਭਰੋਸਾ ਦਿੱਤਾ ਜੀ ਤੁਹਾਨੂੰ।
ਅੱਜ ਪ੍ਰਸ਼ਾਸਨ ਭਰੋਸਾ ਦੇ ਰਿਹਾ ਲਗਾਤਾਰ।
ਸਰ, ਕੋਈ ਸਾਨੂੰ ਕਿਸੇ ਵੀ ਚੀਜ਼ ਦਾ ਨਹੀਂ ਯਕੀਨ ਹੋਣ ਡਿਆ। ਅਸੀਂ ਵੇਖੋ, 26 ਤਰੀਕ ਦਾ ਸਾਡਾ ਇਨਸੀਡੈਂਟ ਹੋਇਆ ਵਾ, ਠੀਕ ਹੈ। ਇਹਨਾਂ ਨੇ ਸਾਡੇ ਤੋਂ ਪੁਲਿਸ ਡਿਪਾਰਟਮੈਂਟ ਸਾਰੇ ਹਰ ਤਰ੍ਹਾਂ ਦੀ ਫੋਰਸ ਉੱਥੇ ਆਈ ਸੀ ਸਿਵਲ ਹਸਪੀਟਲ। ਮੇਰੇ ਫਾਦਰ ਤੇ ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ, ਤੁਸੀਂ FIR ਕਰਾਓ ਕਰਾਓ। ਸਾਨੂੰ ਕੋਈ ਡੈੱਡ ਬੋਡੀ ਨਹੀਂ ਇਹਨਾਂ ਨੇ ਉਦੋਂ ਉਸ ਟਾਈਮ ਵਿਖਾਲੀ ਹੋਈ ਸੀ, ਠੀਕ ਹੈ। ਇਹਨਾਂ ਦੇ ਕਹਿਣ ਤੇ ਅਸੀਂ ਆਪਾਂ ਇਹਨਾਂ ਨੂੰ ਸਟੇਟਮੈਂਟ ਦੇ ਕੇ ਅਸੀਂ ਆਪਣੇ ਘਰ ਚਲੇ ਗਏ ਆ। ਪਰ ਅੱਜ 26 ਤਰੀਕ ਤੋਂ ਅੱਜ ਤੱਕ ਇਹਨਾਂ ਨੇ ਇਨਵੈਸਟੀਗੇਟ ਕੀ ਕੀਤਾ, ਸਾਨੂੰ ਕੁਛ ਵੀ ਤੇ ਦੱਸੇ। ਸਾਨੂੰ FIR ਦੀ ਕਾਪੀ ਤੱਕ ਪ੍ਰੋਵਾਈਡ ਨਹੀਂ ਕੀਤੀ ਹੋਈ ਇਹਨਾਂ ਨੇ। ਇੰਨਾ ਹਾਈਲਾਈਟਡ ਕੇਸ ਹੋਣ ਦੇ ਬਾਵਜੂਦ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਵੀ ਹਾਈਲਾਈਟਡ ਹੀ ਹੋਣੀ ਚਾਹੀਦੀ ਨਾ ਥੋੜੀ, ਮਤਲਬ ਥੋੜਾ ਫਾਸਟ ਤੇ ਕਰਨ। ਇਹ ਪੂਰਾ ਪ੍ਰੀ ਪਲੈਨਿੰਗ ਹੈ।
ਅੱਛਾ, ਬਿਲਕੁਲ ਬਿਲਕੁਲ। ਮੈਨੂੰ ਇੱਕ ਦੱਸ ਦਿਓ, ਜੱਗੂ ਦਾ ਖਾਸ ਸੀ ਤਾਂ ਕਰਕੇ ਸਮਝਦੇ ਉਸ ਦਾ ਕਤਲ ਕੀਤਾ ਗਿਆ?
ਨਹੀਂ, ਖਾਸ ਵੇਖੋ, ਮੇਰਾ ਰਿਸ਼ਤੇ ਉਹ ਰਿਸ਼ਤੇਦਾਰ ਜੱਗੂ ਵੀਰ ਸਾਡਾ ਵੀਰ ਲੱਗਦਾ, ਮੇਰੇ ਖਾਸ ਨਾਨਕੇ ਆ ਭਗਵਾਨਪੁਰ, ਮੇਰੇ ਮਾਮੀ ਜੀ ਲੱਗਦੇ ਆ ਉਹ। ਤੇ ਹੁਣ ਇਹਦਾ ਮਤਲਬ ਇਹ ਥੋੜੀ ਜਿਹੜਾ ਬੰਦਾ ਰਿਸ਼ਤੇਦਾਰ ਦੇ ਰਿਸ਼ਤੇਦਾਰਾਂ ਦੇ ਘਰ 'ਚ ਜਾ ਜਾ ਕੇ ਤੁਸੀਂ ਮਾਰੋ ਉਹਨਾਂ ਨੂੰ। ਜੇ ਜੱਗੂ ਵੀਰ ਦੀ ਵੀ ਗੱਲ ਕਰੀਏ ਨਾ, ਉਹ ਵੀ ਇੰਨਾ ਏਦਾਂ ਹੀ ਪੁਲਿਸ ਵਾਲਿਆਂ ਨੇ ਝੂਠੇ ਪਰਚੇ ਪਾ ਪਾ ਕੇ ਉਹਨੂੰ ਉਸ ਦਲਦਲ 'ਚ ਵਾੜਤਾ ਜਿੱਥੋਂ ਉਹ ਨਿਕਲਿਆ ਹੀ ਨਹੀਂ ਬਾਅਦ ਵਿੱਚ।
ਇਸ ਸਾਰੇ
ਖਿਡਾਰੀ ਰਿਹਾ ਉਹ ਵੀ ਕਬੱਡੀ ਦਾ, ਸਭ ਨੂੰ ਪਤਾ ਉਹਦੀ ਬੈਕਗ੍ਰਾਉਂਡ ਸਭ ਨੂੰ ਪਤਾ ਵਾ। ਪਰ ਜਦੋਂ ਇੱਕ ਤੁਹਾਨੂੰ ਪਤਾ ਇੱਕ ਵਾਰੀ ਬੰਦੇ ਦਾ ਨਾਂ ਲੱਗ ਜਾਂਦਾ ਨਾ, ਦੁਨੀਆ ਗੈਂਗਸਟਰ ਗੈਂਗਸਟਰ, ਕਿਸੇ ਤੇ ਨਿੱਕਾ ਜਿਹਾ ਵੀ ਪਰਚਾ ਹੁੰਦਾ ਹਰ ਬੰਦਾ ਕਹਿ ਦਿੰਦਾ ਇਹ ਤੇ ਗੈਂਗਸਟਰ ਆ, ਇਹ ਤੇ ਗੈਂਗਸਟਰ। ਹੁਣ ਜੱਗੂ ਦੇ ਕਿੰਨੇ ਰਿਸ਼ਤੇਦਾਰ ਆ, ਹਰ ਰਿਸ਼ਤੇਦਾਰਾਂ ਵਿੱਚ ਭਾਜੀ ਮੁੰਡੇ ਵੀ ਹੈਗੇ ਆ। ਹੁਣ ਹਰ ਮੁੰਡਿਆਂ ਨੂੰ ਤੁਸੀਂ ਉਹਨਾਂ ਨਾਲ ਜੋੜ ਕੇ ਤੁਸੀਂ ਗੈਂਗਸਟਰ ਥੋੜੀ ਕਹਿ ਦੋਗੇ।
ਅੱਛਾ ਭੈਣ, ਇੱਕ ਚੀਜ਼ ਦੱਸਿਓ, ਸਾਰਾ ਕੁਝ ਪਤਾ ਲੱਗਾ ਸੀ
ਇਸ ਮਾਮਲੇ 'ਚ ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਪੁਲਿਸ ਦੀ ਕਾਰਵਾਈ
ਪੁਲਿਸ ਕੋਈ ਨਹੀਂ ਕਾਰਵਾਈ ਕਰਨਗੇ।
ਭੈਣ, ਸਾਰਾ ਕੁਝ ਦੇਖਿਆ ਸੀ, ਕਹਿੰਦੇ ਸੀ ਕਿ ਜੱਗੂ ਦਾ ਕਾਰੋਬਾਰ ਸਾਂਭਦੇ ਜੱਗੂ ਦਾ।
26 ਤਰੀਕ ਦਾ ਇਨਸੀਡੈਂਟ ਨਾ ਇਹਨਾਂ ਨੇ ਕੀ ਕੀਤਾ? ਨਹੀਂ ਸਰ, ਕਿੱਦਾਂ ਉਹੀ ਕਿਸੇ ਦੇ ਘਰ ਦਾ ਕੋਈ ਕਿੱਦਾਂ ਕਾਰੋਬਾਰ ਸਾਂਭ ਸਕਦਾ?
ਬਿਲਕੁਲ।
ਉਹਨਾਂ ਦੇ ਖੁਦ ਦੇ ਆਪਣੇ ਬ੍ਰਦਰ ਵੀ ਹੈਗੇ ਆ, ਠੀਕ ਆ। ਤੇ ਉਹ ਕਿਸੇ ਦੇ ਹੁਣ ਸਾਡਾ ਆਪਣਾ ਘਰ ਆ, ਰਿਸ਼ਤੇਦਾਰੀ ਆਪਣੀ ਜਗ੍ਹਾ, ਕਾਰੋਬਾਰ ਆਪਣੀ ਜਗ੍ਹਾ। ਕਦੀ ਇਦਾਂ ਹੋਇਆ ਸਾਹਮਣੇ ਵਾਲੇ ਰਿਸ਼ਤੇਦਾਰ ਦਾ ਕੰਮ ਹੈ ਤੇ ਉੱਥੇ ਮੈਂ ਜਾ ਕੇ ਬਹਿ ਜਾ? ਜੋ ਕੰਮ ਉਹਨਾਂ ਕਰਨਾ ਕੁਛ ਵੀ ਆ, ਉਹ ਅਗਲੇ ਦਾ ਹੀ ਕੰਮ ਆ। ਤੇ ਨਾਲੇ ਇਹ ਕਿਤੇ ਲਿਖਿਆ ਥੋੜੀ ਆ ਵੀ ਜੱਗੂ ਭਗਵਾਨਪੁਰੀਆ, ਜੇ ਸਾਰੀ ਦੁਨੀਆ ਕਹਿਣ ਡਈ ਆ ਵੀ ਉਹ ਸਮਗਲਰ ਆ, ਇਹ ਆ, ਉਹ ਆ, ਦੁਨੀਆ ਦੇ ਇੱਕ ਦੇ ਪਿੱਛੇ ਸਾਰੇ ਲੱਗੀ ਜਾਣ ਡੇ ਆ।
ਅੱਜ ਪਰ ਇੱਕ ਭੈਣ ਦਾ ਭਰਾ ਚਲਾ ਗਿਆ, ਉਹ ਕਦੇ ਨਹੀਂ ਆਉਣਾ ਵਾ।
ਬੜਾ ਮੇਰੇ ਵੀਰ ਦਾ ਬੜੀ ਬੇਰਹਿਮ ਕਤਲ ਕੀਤਾ, ਐਟਲੀਸਟ ਉਹ ਬੰਦੇ ਤੇ ਫੜਨ।
ਜਿਹੜੇ ਹੁਣ ਪੁਲਿਸ ਨੇ ਜਿਹੜਾ ਆਸ਼ਵਾਸਨ ਦਿੱਤਾ, ਤੁਸੀਂ ਸੰਤੁਸ਼ਟ ਹੋ ਉਹਦੇ ਤੋਂ ਕਿ ਅਸੀਂ ਕਾਰਵਾਈ ਕਰਾਂਗੇ?
ਕੀ ਦਿੱਤਾ ਤੁਹਾਨੂੰ ਵਿਸ਼ਵਾਸ? ਹੁਣ ਪੁਲਿਸ ਆਈ ਸੀ, ਪੁਲਿਸ ਨੇ ਕੀ ਵਿਸ਼ਵਾਸ?
ਸਰ, ਉਹਨਾਂ ਨੇ ਕਿਹਾ ਸੀ ਆਪਾਂ ਇਨਵੈਸਟੀਗੇਟ ਕਰਾਂਗੇ, ਤੁਸੀਂ ਇਸ ਚੀਜ਼ ਵਾਸਤੇ ਪੇਸ਼ੈਂਸ ਰੱਖੋ ਕਿਉਂਕਿ ਹਾਈਲਾਈਟਡ ਕੇਸ ਹੈ ਤੇ ਇਸ ਚੀਜ਼ ਤੇ ਟਾਈਮ
ਇੱਕ ਦਰਖਾਸਤ ਵੀ ਦਿੱਤੀ ਗਈ ਹੈ ਤੁਹਾਡੇ ਪਰਿਵਾਰ ਵੱਲੋਂ, ਉਹਦੇ ਬਾਰੇ ਕੁਝ ਦੱਸਿਆ ਪੁਲਿਸ ਨੇ?
ਨਹੀਂ ਸਰ, ਉਹ ਆਂਦੇ ਸੀ ਕਿ ਆਪਾਂ ਤੁਹਾਨੂੰ ਇਸ ਚੀਜ਼ ਦਾ ਯਕੀਨ ਦਿਵਾਉਂਦੇ ਹਾਂ ਵੀ ਤੁਸੀਂ ਆਪਣਾ ਧਰਨਾ ਚੁੱਕੋ, ਇਸ ਚੀਜ਼ ਨੂੰ ਟਾਈਮ ਲੱਗੇ।
ਭੈਣ, ਚਲੋ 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 ਤੁਸੀਂ।
ਮੀਡੀਆ।
ਇਹਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ, ਕੀ ਮੰਗ ਆ ਤੇ ਪੁਲਿਸ ਵੱਲੋਂ ਕੀ ਵਿਸ਼ਵਾਸ ਦਿੱਤਾ ਗਿਆ?
ਇਹਨਾਂ ਦੀ ਕੋਈ ਨਹੀਂ, ਜਿਹੜਾ 185 ਨੰਬਰ FIR ਦਰਜ ਹੋਈ ਆ, ਉਹਦੇ ਵਿੱਚ ਅਣਪਛਾਤਿਆਂ ਨੇ ਜਿਹੜੇ ਵਿਅਕਤੀ ਆ, ਉਹਨਾਂ ਨੇ ਇਹਨਾਂ ਦੇ ਗੋਲੀਆਂ ਚਲਾ ਕੇ ਇਹਦੀ ਡੈਥ ਹੋਈ ਆ। ਉਹਦੇ ਸੰਬੰਧੀ ਇਹਨਾਂ ਨੂੰ ਜੋ ਵੀ ਇਹਨਾਂ ਦੀ ਮੰਗ ਸੀ, ਇਹਨਾਂ ਨੇ ਕੋਈ ਐਪਲੀਕੇਸ਼ਨ ਉਹ ਰਿਸੀਵ ਕਰ ਲਈ ਅਸੀਂ। ਹੁਣ ਉਹ ਧਰਨਾ ਖਤਮ ਹੋ ਰਿਹਾ, ਉਹ ਇਨਵੈਸਟੀਗੇਸ਼ਨ ਕਰ ਰਹੇ ਆ।
ਤੇ ਸਰ, ਇਹਨਾਂ ਦਾ ਕਹਿਣਾ ਸੀ ਕਿ ਅਸੀਂ ਇੱਕ ਦਰਖਾਸਤ ਦਿੱਤੀ ਹੋਈ ਆ 5।
ਉਹ ਮੈਂ ਰਿਸੀਵ ਕੀਤੀ ਹੈ ਨਾ, ਉਹ ਤਾਂ ਹੀ ਤਾਂ ਸੈਟੀਸਫਾਈ ਹੋਇਆ ਨਾ। ਹਾਂ, ਉਹ 185 ਜਿਹੜਾ ਮੁਕੱਦਮਾ ਉਹਦੇ ਮੁਤਲਕਾ ਹੀ ਹੈ, ਉਹ ਅਸੀਂ ਕਰ ਰਹੇ ਹਾਂ FIR। ਉਹ ਉਹਨਾਂ ਨੇ ਕੱਲ ਜਿਹੜਾ ਹੋਇਆ ਉਹਨਾਂ ਨੂੰ ਸਾਰਾ ਪਤਾ, ਬਾਕੀ ਉਹ ਮਦਈ ਜੋ ਕਹਿੰਦੇ ਉਹੀ ਹੋਏਗਾ।
ਤੇ ਹੁਣ ਕੀ ਕੀ ਗੱਲਬਾਤ ਹੋਈ?
ਹੁਣ ਇਹ ਹੋਈ ਆ ਵੀ ਠੀਕ ਆ, ਉਹ ਸੈਟੀਸਫਾਈ ਹੋ ਗਿਆ, ਜੋ ਉਹਨਾਂ ਨੇ ਕਿਹਾ ਅਸੀਂ ਉਹ ਮੰਨਿਆ। ਹੁਣ ਉਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਲਿਆਂਗੇ।
ਧਰਨਾ ਚੁੱਕਣ ਜਾ ਰਹੇ?
ਆ ਚੁੱਕ ਰਹੇ ਆ।
ਸਰਕਾਰਾਂ ਨੇ ਝੂਠੇ ਪਰਚਿਆਂ ਦੇ ਪਾਉਣ ਦੇ ਚੱਕਰਾਂ 'ਚ ਮੇਰੇ ਵੀਰ ਨੂੰ ਇਹੋ ਜਿਹੀ ਦੁਨੀਆ ਅੱਜ ਕਰਤਾ, ਨਿਕਲਿਆ ਹੀ ਨਹੀਂ ਗਿਆ ਉਹਦੇ ਕੋਲ।
ਅੱਜ ਪ੍ਰਸ਼ਾਸਨ ਭਰੋਸਾ ਦੇ ਰਿਹਾ ਲਗਾਤਾਰ।
ਸਰ, ਕੋਈ ਸਾਨੂੰ ਕਿਸੇ ਵੀ ਚੀਜ਼ ਦਾ ਨਹੀਂ ਯਕੀਨ ਹੋਣ ਡਿਆ। ਅਸੀਂ ਵੇਖੋ, 26 ਤਰੀਕ ਦਾ ਸਾਡਾ ਇਨਸੀਡੈਂਟ ਹੋਇਆ ਵਾ, ਠੀਕ ਹੈ। ਇਹਨਾਂ ਨੇ ਸਾਡੇ ਤੋਂ ਪੁਲਿਸ ਡਿਪਾਰਟਮੈਂਟ ਸਾਰੇ ਹਰ ਤਰ੍ਹਾਂ ਦੀ ਫੋਰਸ ਉੱਥੇ ਆਈ ਸੀ ਸਿਵਲ ਹਸਪੀਟਲ। ਮੇਰੇ ਫਾਦਰ ਤੇ ਇਹਨਾਂ ਨੇ ਪ੍ਰੈਸ਼ਰਾਈਜ਼ ਕੀਤਾ, ਤੁਸੀਂ FIR ਕਰਾਓ ਕਰਾਓ। ਸਾਨੂੰ ਕੋਈ ਡੈੱਡ ਬੋਡੀ ਨਹੀਂ ਇਹਨਾਂ ਨੇ ਉਦੋਂ ਉਸ ਟਾਈਮ ਵਿਖਾਲੀ ਹੋਈ ਸੀ, ਠੀਕ ਹੈ। ਇਹਨਾਂ ਦੇ ਕਹਿਣ ਤੇ ਅਸੀਂ ਆਪਾਂ ਇਹਨਾਂ ਨੂੰ ਸਟੇਟਮੈਂਟ ਦੇ ਕੇ ਅਸੀਂ ਆਪਣੇ ਘਰ ਚਲੇ ਗਏ ਆ। ਪਰ ਅੱਜ 26 ਤਰੀਕ ਤੋਂ ਅੱਜ ਤੱਕ ਇਹਨਾਂ ਨੇ ਇਨਵੈਸਟੀਗੇਟ ਕੀ ਕੀਤਾ, ਸਾਨੂੰ ਕੁਛ ਵੀ ਤੇ ਦੱਸੇ। ਸਾਨੂੰ FIR ਦੀ ਕਾਪੀ ਤੱਕ ਪ੍ਰੋਵਾਈਡ ਨਹੀਂ ਕੀਤੀ ਹੋਈ ਇਹਨਾਂ ਨੇ। ਇੰਨਾ ਹਾਈਲਾਈਟਡ ਕੇਸ ਹੋਣ ਦੇ ਬਾਵਜੂਦ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਵੀ ਹਾਈਲਾਈਟਡ ਹੀ ਹੋਣੀ ਚਾਹੀਦੀ ਨਾ ਥੋੜੀ, ਮਤਲਬ ਥੋੜਾ ਫਾਸਟ ਤੇ ਕਰਨ। ਇਹ ਪੂਰਾ ਪ੍ਰੀ ਪਲੈਨਿੰਗ ਹੈ।
ਅੱਛਾ, ਬਿਲਕੁਲ ਬਿਲਕੁਲ। ਮੈਨੂੰ ਇੱਕ ਚੀਜ਼ ਦੱਸ ਦਿਓ, ਜੱਗੂ ਦਾ ਖਾਸ ਸੀ ਤਾਂ ਕਰਕੇ ਸਮਝਦੇ ਉਸ ਦਾ ਕਤਲ ਕੀਤਾ ਗਿਆ?
ਨਹੀਂ, ਖਾਸ ਵੇਖੋ, ਮੇਰਾ ਉਹ ਰਿਸ਼ਤੇਦਾਰ ਜੱਗੂ ਵੀਰ ਸਾਡਾ ਵੀਰ ਲੱਗਦਾ। ਮੇਰੇ ਖਾਸ ਨਾਨਕੇ ਆ ਭਗਵਾਨਪੁਰ, ਮੇਰੇ ਮਾਮੀ ਜੀ ਲੱਗਦੇ ਆ ਉਹ। ਤਾਂ ਹੁਣ ਇਹਦਾ ਮਤਲਬ ਇਹ ਥੋੜੀ ਜਿਹੜਾ ਬੰਦਾ ਰਿਸ਼ਤੇਦਾਰ ਤੇ ਰਿਸ਼ਤੇਦਾਰਾਂ ਦੇ ਘਰ 'ਚ ਜਾ ਜਾ ਕੇ ਤੁਸੀਂ ਮਾਰੋ ਉਹਨਾਂ ਨੂੰ। ਜੇ ਜੱਗੂ ਵੀਰ ਦੀ ਵੀ ਗੱਲ ਕਰੀਏ ਨਾ, ਉਹ ਵੀ ਇੰਨਾ ਇਦਾਂ ਹੀ ਪੁਲਿਸ ਵਾਲਿਆਂ ਨੇ ਝੂਠੇ ਪਰਚੇ ਪਾ ਪਾ ਕੇ ਉਹਨੂੰ ਉਸ ਦਲਦਲ 'ਚ ਵਾੜਤਾ ਜਿੱਥੋਂ ਉਹ ਨਿਕਲਿਆ ਹੀ ਨਹੀਂ ਬਾਅਦ ਵਿੱਚ।
ਇਸ ਸਾਰੇ
ਖਿਡਾਰੀ ਰਿਹਾ ਉਹ ਵੀ ਕਬੱਡੀ ਦਾ, ਸਭ ਨੂੰ ਪਤਾ ਉਹਦੀ ਬੈਕਗ੍ਰਾਉਂਡ ਸਭ ਨੂੰ ਪਤਾ ਵਾ। ਪਰ ਜਦੋਂ ਇੱਕ ਤੁਹਾਨੂੰ ਪਤਾ ਇੱਕ ਵਾਰੀ ਬੰਦੇ ਦਾ ਨਾਂ ਲੱਗ ਜਾਂਦਾ ਨਾ, ਦੁਨੀਆ ਗੈਂਗਸਟਰ ਗੈਂਗਸਟਰ, ਕਿਸੇ ਤੇ ਨਿੱਕਾ ਜਿਹਾ ਵੀ ਪਰਚਾ ਹੁੰਦਾ, ਹਰ ਬੰਦਾ ਕਹਿ ਦਿੰਦਾ ਇਹ ਤੇ ਗੈਂਗਸਟਰ ਆ, ਇਹ ਤੇ ਗੈਂਗਸਟਰ। ਹੁਣ ਜੱਗੂ ਦੇ ਕਿੰਨੇ ਰਿਸ਼ਤੇਦਾਰ ਆ, ਹਰ ਰਿਸ਼ਤੇਦਾਰਾਂ ਵਿੱਚ ਭਾਜੀ ਮੁੰਡੇ ਵੀ ਹੈਗੇ ਆ। ਹੁਣ ਹਰ ਮੁੰਡਿਆਂ ਨੂੰ ਤੁਸੀਂ ਉਹਨਾਂ ਨਾਲ ਜੋੜ ਕੇ ਤੁਸੀਂ ਗੈਂਗਸਟਰ ਥੋੜੀ ਕਹਿ ਦੋਗੇ।
ਅੱਛਾ ਭੈਣ, ਇੱਕ ਚੀਜ਼ ਦੱਸਿਓ, ਸਾਰਾ ਕੁਝ ਪਤਾ ਲੱਗਾ ਸੀ,
ਇਸ ਮਾਮਲੇ 'ਚ ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਪੁਲਿਸ ਦੀ ਕਾਰਵਾਈ?
ਪੁਲਿਸ ਕੋਈ ਨਹੀਂ ਕਾਰਵਾਈ ਕਰਨਗੇ।
ਭੈਣ, ਸਾਰਾ ਕੁਝ ਦੇਖਿਆ ਸੀ, ਕਹਿੰਦੇ ਸੀ ਕਿ ਜੱਗੂ ਦਾ ਕਾਰੋਬਾਰ ਸਾਂਭਦੇ ਜੱਗੂ ਦਾ।
26 ਤਰੀਕ ਦਾ ਇਨਸੀਡੈਂਟ ਨਾ ਇਹਨਾਂ ਨੇ ਕੀ ਕੀਤਾ? ਨਹੀਂ ਸਰ, ਕਿੱਦਾਂ ਉਹੀ ਕਿਸੇ ਦੇ ਘਰ ਦਾ ਕੋਈ ਕਿੱਦਾਂ ਕਾਰੋਬਾਰ ਸਾਂਭ ਸਕਦਾ?
ਬਿਲਕੁਲ।
ਉਹਨਾਂ ਦੇ ਖੁਦ ਦੇ ਆਪਣੇ ਬ੍ਰਦਰ ਵੀ ਹੈਗੇ ਆ, ਠੀਕ ਆ। ਤੇ ਉਹ ਕਿਸੇ ਦੇ, ਹੁਣ ਸਾਡਾ ਆਪਣਾ ਘਰ ਆ, ਰਿਸ਼ਤੇਦਾਰੀ ਆਪਣੀ ਜਗ੍ਹਾ, ਕਾਰੋਬਾਰ ਆਪਣੀ ਜਗ੍ਹਾ। ਕਦੀ ਇਦਾਂ ਹੋਇਆ ਸਾਹਮਣੇ ਵਾਲੇ ਰਿਸ਼ਤੇਦਾਰ ਦਾ ਕੰਮ ਹੈ ਤੇ ਉੱਥੇ ਮੈਂ ਜਾ ਕੇ ਬਹਿ ਜਾ? ਜੋ ਕੰਮ ਉਹਨਾਂ ਕਰਨਾ ਕੁਛ ਵੀ ਆ, ਉਹ ਅਗਲੇ ਦਾ ਹੀ ਕੰਮ ਆ। ਤੇ ਨਾਲੇ ਇਹ ਕਿਤੇ ਲਿਖਿਆ ਥੋੜੀ ਆ ਵੀ ਜੱਗੂ ਭਗਵਾਨਪੁਰੀਆ, ਜੇ ਸਾਰੀ ਦੁਨੀਆ ਕਹਿਣ ਡਈ ਆ ਵੀ ਉਹ ਸਮਗਲਰ ਆ, ਇਹ ਆ, ਉਹ ਆ, ਦੁਨੀਆ ਦੇ ਇੱਕ ਦੇ ਪਿੱਛੇ ਸਾਰੇ ਲੱਗੀ ਜਾਣ ਡੇ।
ਅੱਜ ਪਰ ਇੱਕ ਭੈਣ ਦਾ ਭਰਾ ਚਲਾ ਗਿਆ, ਉਹ ਕਦੇ ਨਹੀਂ ਆਉਣਾ ਵਾ।
ਬੜਾ ਮੇਰੇ ਵੀਰ ਦਾ ਬੜੀ ਬੇਰਹਿਮ ਕਤਲ ਕੀਤਾ। ਐਟਲੀਸਟ ਉਹ ਬੰਦੇ ਤੇ ਫੜਨ।
ਜਿਹੜੀ ਹੁਣ ਪੁਲਿਸ ਨੇ ਜਿਹੜਾ ਆਸ਼ਵਾਸਨ ਦਿੱਤਾ, ਤੁਸੀਂ ਸੰਤੁਸ਼ਟ ਹੋ ਉਹਦੇ ਤੋਂ ਕਿ ਅਸੀਂ ਕਾਰਵਾਈ ਕਰਾਂਗੇ?
ਕੀ ਦਿੱਤਾ ਤੁਹਾਨੂੰ ਵਿਸ਼ਵਾਸ? ਹੁਣ ਪੁਲਿਸ ਆਈ ਸੀ, ਪੁਲਿਸ ਨੇ ਕੀ ਵਿਸ਼ਵਾਸ?
ਸਰ, ਉਹਨਾਂ ਨੇ ਕਿਹਾ ਸੀ ਆਪਾਂ ਇਨਵੈਸਟੀਗੇਟ ਕਰਾਂਗੇ, ਤੁਸੀਂ ਇਸ ਚੀਜ਼ ਵਾਸਤੇ ਪੇਸ਼ੈਂਸ ਰੱਖੋ ਕਿਉਂਕਿ ਹਾਈਲਾਈਟਿਡ ਕੇਸ ਹੈ ਤੇ ਇਸ ਚੀਜ਼ ਤੇ ਟਾਈਮ ਲੱਗ।
ਇੱਕ ਦਰਖਾਸਤ ਵੀ ਦਿੱਤੀ ਗਈ ਹੈ ਤੁਹਾਡੇ ਪਰਿਵਾਰ ਵੱਲੋਂ, ਉਹਦੇ ਬਾਰੇ ਕੁਝ ਦੱਸਿਆ ਪੁਲਿਸ ਨੇ?
ਨਹੀਂ ਸਰ, ਉਹ ਆਂਦੇ ਸੀ ਕਿ ਆਪਾਂ ਤੁਹਾਨੂੰ ਇਸ ਚੀਜ਼ ਦਾ ਯਕੀਨ ਦਿਵਾਉਂਦੇ ਹਾਂ ਵੀ ਤੁਸੀਂ ਆਪਣਾ ਧਰਨਾ ਚੁੱਕੋ, ਇਸ ਚੀਜ਼ ਨੂੰ ਟਾਈਮ ਲੱਗ।
ਭੈਣ, ਚਲੋ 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 ਤੁਸੀਂ।
ਮੀਡੀਆ।
ਇਹਨਾਂ ਵੱਲੋਂ ਧਰਨਾ ਲਗਾ ਦਿੱਤਾ ਗਿਆ, ਕੀ ਮੰਗ ਆ ਤੇ ਪੁਲਿਸ ਵੱਲੋਂ ਕੀ ਵਿਸ਼ਵਾਸ ਦਿੱਤਾ ਗਿਆ?
ਇਹਨਾਂ ਦੀ ਕੋਈ ਨੀ, ਜਿਹੜਾ 185 ਨੰਬਰ FIR ਦਰਜ ਹੋਈ ਆ, ਉਹਦੇ ਵਿੱਚ ਅਣਪਛਾਤਿਆਂ ਨੇ ਜਿਹੜੇ ਵਿਅਕਤੀ ਆ, ਉਹਨਾਂ ਨੇ ਇਹਨਾਂ ਦੇ ਗੋਲੀਆਂ ਚਲਾ ਕੇ ਇਹਦੀ ਡੈਥ ਹੋਈ ਆ। ਉਹਦੇ ਸੰਬੰਧੀ ਇਹਨਾਂ ਨੂੰ ਜੋ ਵੀ ਇਹਨਾਂ ਦੀ ਮੰਗ ਸੀ, ਇਹਨਾਂ ਨੇ ਕੋਈ ਐਪਲੀਕੇਸ਼ਨ ਉਹ ਰਿਸੀਵ ਕਰ ਲਈ ਅਸੀਂ। ਹੁਣ ਉਹ ਧਰਨਾ ਖਤਮ ਹੋ ਰਿਹਾ, ਉਹ ਇਨਵੈਸਟੀਗੇਸ਼ਨ ਕਰ ਰਹੇ ਆ।
ਤੇ ਸਰ, ਇਹਨਾਂ ਦਾ ਕਹਿਣਾ ਸੀ ਕਿ ਅਸੀਂ ਇੱਕ ਦਰਖਾਸਤ ਦਿੱਤੀ ਹੋਈ ਆ 5 ਲੋਕ।
ਉਹ ਮੈਂ ਰਿਸੀਵ ਕੀਤੀ ਹੈ ਨਾ, ਉਹ ਤਾਂ ਹੀ ਤਾਂ ਸੈਟੀਸਫਾਈ ਹੋਇਆ ਨਾ। ਹਾਂ, ਉਹ 185 ਜਿਹੜਾ ਮੁਕੱਦਮਾ ਉਹਦੇ ਮੁਤਲਕਾ ਹੀ ਹੈ, ਉਹ ਅਸੀਂ ਕਰ ਰਹੇ ਹਾਂ FIR। ਉਹ ਉਹਨਾਂ ਨੇ ਕੱਲ ਜਿਹੜਾ ਹੋਇਆ ਉਹਨਾਂ ਨੂੰ ਸਾਰਾ ਪਤਾ, ਬਾਕੀ ਉਹ ਮਦਈ ਜੋ ਕਹਿੰਦੇ ਉਹੀ ਹੋਏਗਾ।
ਤੇ ਹੁਣ ਕੀ ਕੀ ਗੱਲਬਾਤ ਹੋਈ?
ਹੁਣ ਇਹ ਹੋਈ ਆ ਵੀ ਠੀਕ ਆ, ਉਹ ਸੈਟੀਸਫਾਈ ਹੋ ਗਿਆ, ਜੋ ਉਹਨਾਂ ਨੇ ਕਿਹਾ ਅਸੀਂ ਉਹ ਮੰਨਿਆ। ਹੁਣ ਉਸ ਤੋਂ ਬਾਅਦ ਆਪਾਂ ਇਨਵੈਸਟੀਗੇਸ਼ਨ ਲਿਆਂਗੇ।
ਧਰਨਾ ਚੁੱਕਣ ਜਾ ਰਿਹਾ?
ਆ ਚੁੱਕ ਰਹੇ ਆ।